ਹਾਲੇ ਤੱਕ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਹੋ ਕੀ ਗਿਆ। ਫਿਰ ਸਾਡੇ ਇੱਥੇ ਲੋਹੜੀ ਦੇ ਪ੍ਰੋਗਰਾਮ ਸੀਗੇ, ਸ਼ਡਿਊਲ ਫਿਕਸ ਕਰਕੇ ਗਿਆ ਜੋ ਸਾਡਾ ਡੇਲੀ ਰੂਟੀਨ ਹੁੰਦਾ, ਤੇ ਜਾਣ ਲੱਗੇ ਉਹਨਾਂ ਨੇ ਮੈਨੂੰ ਕਿਹਾ ਕਿ ਹੱਸ ਕੇ ਜਾਇਆ ਕਰੋ ਤੇ ਹੱਸ ਕੇ ਆਇਆ ਕਰੋ, ਜੋ ਉਹਨਾਂ ਦੇ ਮਜ਼ਾਕੀਆ ਦੌਰ ਹੁੰਦੇ ਆ ਉਹੀ ਕਰਕੇ ਗਿਆ। ਇਹ ਥੋੜਾ ਪਤਾ ਸੀਗਾ ਜੀ ਕਿ ਵਿਸ਼ਵਾਸ ਤਾਂ ਹਾਲੇ ਤੱਕ ਨਹੀਂ ਹੋ ਰਿਹਾ। ਇੱਕ ਘਾਟਾ ਨਹੀਂ ਹੈ ਜੀ, ਬਸ ਹਾਲੇ ਤੱਕ ਤਾਂ ਇਹੀ ਨਹੀਂ ਪਤਾ ਲੱਗ ਰਿਹਾ ਹੋ ਕੀ ਗਿਆ। ਇੰਨੇ ਇੰਨੇ ਤਾਂ ਅਸੀਂ ਤਾਂ ਰੈਲੀਆਂ ਤੇ ਜਾਂਦੇ ਹੁੰਦੇ ਹਾਂ।
ਹੋਇਆ ਕੀ? ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਭਾਣਾ ਵਾਪਰ ਗਿਆ, ਕਿੱਦਾਂ ਵਾਪਰਿਆ, ਕੀ ਤੁਹਾਨੂੰ ਜਾਣਕਾਰੀ ਮਿਲੀ ਸੀਗੀ?
ਮੈਂ ਸਾਢੇ ਦਸ ਵਜੇ ਗਿਆ ਰਾਤੀ, ਸਾਰੇ ਸ਼ਡਿਊਲ ਅੱਜ ਦੇ ਫਿਕਸ ਕਰਕੇ। ਅੱਜ ਗੋਗੀ ਜੀ ਨੇ ਚੰਡੀਗੜ੍ਹ ਜਾਣਾ ਸੀਗਾ, ਫਿਰ ਸਾਡੇ ਇੱਥੇ ਲੋਹੜੀ ਦੇ ਪ੍ਰੋਗਰਾਮ ਸੀਗੇ, ਸ਼ਡਿਊਲ ਫਿਕਸ ਕਰਕੇ ਗਿਆ ਜੋ ਸਾਡਾ ਡੇਲੀ ਰੂਟੀਨ ਹੁੰਦਾ, ਤੇ ਜਾਣ ਲੱਗੇ ਉਹਨਾਂ ਨੇ ਮੈਨੂੰ ਕਿਹਾ ਕਿ ਹੱਸ ਕੇ ਜਾਇਆ ਕਰੋ ਤੇ ਹੱਸ ਕੇ ਆਇਆ ਕਰੋ, ਜੋ ਉਹਨਾਂ ਦੇ ਮਜ਼ਾਕੀਆ ਦੌਰ ਹੁੰਦੇ ਆ ਉਹੀ ਕਰਕੇ ਗਿਆ। ਇਹ ਥੋੜਾ ਪਤਾ ਸੀਗਾ ਜੀ ਕਿ ਅੱਧੇ ਘੰਟੇ ਬਾਅਦ ਮੈਨੂੰ ਤੁਹਾਡੇ ਪੱਤਰਕਾਰਾਂ ਸਾਹਿਬ ਦੇ ਫੋਨ ਆਏ ਕਿ ਗੋਗੀ ਜੀ ਨੂੰ ਕੁਝ ਹੋ ਗਿਆ। ਮੈਂ ਕਿਹਾ ਚਲੋ, ਮੈਂ ਕਿਹਾ ਰਾਤ ਨੂੰ ਕਈ ਵਾਰੀ ਫੇਕ ਨਿਊਜ਼ ਵੀ ਚੱਲ ਜਾਂਦੀ ਹੈ, ਮੈਂ ਇਗਨੋਰ ਕਰਤਾ। ਦੋਨੋਂ ਤਿੰਨੋਂ ਵਾਰੀ ਆਏ, ਫਿਰ ਮੈਂ ਥੋੜਾ ਸੀਰੀਅਸਲੀ ਲੈ ਕੇ ਡੀਐਮਸੀ ਫੋਨ ਕੀਤਾ ਤੇ ਉੱਥੇ ਤਾਂ ਪਹੁੰਚਿਆ। ਉਸ ਤੋਂ ਬਾਅਦ ਕੀ ਕੁਝ ਹੋ ਗਿਆ ਤੱਕ ਸਮਝ ਨਹੀਂ ਆ ਰਿਹਾ। ਆਮ ਸਟੰਟ।
ਜਦੋਂ ਸਾਢੇ ਦਸ ਵਜੇ ਤੁਸੀਂ ਇੱਥੋਂ ਨਿਕਲੇ, ਉਦੋਂ ਕੀ ਕਰ ਰਹੇ ਸੀ ਗੋਗੀ ਜੀ?
ਕੁਝ ਨਹੀਂ ਪਤਾ, ਆਰਾਮ ਨਾਲ ਆਪਣੇ ਖਾਣਾ ਪੀਣਾ ਦੀ ਤਿਆਰੀ ਸੀਗੀ ਉਹਨਾਂ ਦੀ। ਉਹਨਾਂ ਨੇ ਡਿਨਰ ਕਰਨਾ ਸੀਗਾ। ਛੋਟੂ ਨੂੰ ਕਿਹਾ ਮੇਰਾ ਖਾਣਾ ਖੂਨਾ ਬਣਾਓ, ਰੈਡੀ ਕਰੋ, ਤੇ ਆਪਣਾ ਰਿਲੈਕਸ ਕਰਕੇ ਬੈਠੇ ਸੀਗੇ, ਜੋ ਉਹਨਾਂ ਦੀ ਰੂਟੀਨ ਹੁੰਦੀ ਹੈ। ਤੁਸੀਂ ਵੀ ਆਉਂਦੇ ਹੋ, ਕਈ ਕਿੰਨੇ ਸਾਲਾਂ ਤੋਂ ਆ ਰਹੇ ਹੋ ਤੁਸੀਂ।